ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਸੁਪਨਾ ਹੈ ਕਿ ਜਿਹੜੇ ਸੜਕਾਂ ਤੇ ਦੁਰਘਟਨਾ ਹੋ ਰਹੀਆਂ ਉਹਦੇ ਵਿੱਚ ਬਹੁਤ ਆ ਬਹੁਤਾਂ ਦੀ ਐਵਰੇਜ ਵਧੀ ਹੋਈ ਜਾਏ ਉਸ ਨੂੰ ਘਟਾਉਣ ਦੀ ਖਾਤਰ ਹੀ ਉਹਨਾਂ ਨੇ ਇੱਕ ਸੜਕ ਤਰੱਕਿਆ ਫੋਰਸ ਤਿਆਰ ਕੀਤੀ ਹੈ ਐਕਸੀਡੈਂਟਰ ਦੌਰਾਨ ਤੁਰੰਤ ਹੀ ਉਸ ਜ਼ਖਮੀ ਨੂੰ ਹਸਪਤਾਲ ਪਹੁੰਚਾਇਆ ਜਾਂਦਾ ਉਸੇ ਲੜੀ ਦੇ ਵਿੱਚ ਮਾਨਯੋਗ ਡੀਜੀਪੀ ਸਾਹਿਬ ਤੇ ਸਾਡੇ ਡਾਕਟਰ ਪੱਗਿਆਦਨ ਐਸਐਸਪੀ ਸਾਹਿਬੀ ਗੋੜ ਦੇ ਜੀ ਤਨਦੇ ਜੀ ਦਾ ਫਾਰ ਜਿਹੜੇ ਮੰਨ ਲਓ ਵਾਹਨ ਚਲਾਉਂਦੇ ਆ ਉਹਦੇ ਤੇ ਨੰਬਰ ਪਲੇਟ ਪ੍ਰੋਪਰ ਨਹੀਂ ਹੈ ਬੋਲਟ ਮੋਟਰਸਾਈਕਲ ਦਾ ਉਹਦਾ ਸਲੈਂਸਰ ਚੇਂਜ ਕੀਤਾ ਹੋਇਆ ਪਟਾਕੇ ਪਾਉਂਦੇ ਆ ਕਾਲੀਆਂ ਫਿਲਮਾਂ ਲਾਉਂਦੇ ਆ ਸੀਟ ਬੈਲਟਰੀ ਲਾ ਰਹੇ ਜਿਹੜੀ ਇੱਕ ਮੋਬਾਈਲ ਦੀ ਵਰਤੋਂ ਕਰਿਆ ਜੀ ਇਸ ਕਾਰਨ ਕਰਕੇ ਐਕਸੀਡੈਂਟਰ ਦੀ ਹੋਣ ਦੀ ਸੰਭਾਵਨਾ ਜ਼ਿਆਦਾ ਹੈ ਇਸ ਨੂੰ ਘੱਟ ਕਰਨ ਦੀ ਖਾਤਰ ਅਸੀਂ ਲਗਾਤਾਰ ਲੋਕਾਂ ਨੂੰ ਵੇਰ ਵੀ ਕਰ ਰਹੇ ਆ ਤੁਹਾਡੇ ਮਾਧਿਅਮ ਰਹੀ ਕਿ ਜੇ ਉਹ ਟ੍ਰੈਫਿਕ ਦੇ ਨਿਯਮਾਂ ਉਹ ਦੀ ਪਾਲਣਾ ਕਰੋ ਉਹਦੇ ਅਨੁਸਾਰ ਹੀ ਚਲੋ ਤੇ ਜਿਹੜੇ ਨਿਯਮਾਂ ਅਨੁਸਾਰ ਨਹੀਂ ਚੱਲ ਰਹੇ ਉਹਨਾਂ ਤੇ ਪੂਰੀ ਸ਼ਕਤੀ ਨਾਲ ਚਲਾਣ ਵੀ ਕਰ ਰਹੇ ਆ ਤੇ ਜੇ ਕੋਈ ਹੋਰ ਬਣਦੀ ਹੈ ਸਜ਼ਾ ਕ੍ਰਾਈਮ ਵਿਭਾਗ ਦੇ ਤੱਕ ਇਸ ਲਈ ਕੀਤਾ ਗਰਮ ਉਹਦੇ ਮੁਤਾਬਕ ਸਜ਼ਾ ਦਿੱਤੀ ਜਾਂਦੀ ਹੈ ਸਰ ਇਹ ਤੋਂ ਲੱਗਦਾ ਹੈ ਕਿ ਛੋਟੇ ਬੱਚੇ ਜਿਵੇਂ ਕਿ ਹੁਣ ਕਾਨੂੰਨ ਵੀ ਪੰਚ ਕੀਤਾ ਕਿ 18 ਸਾਲ ਤੋਂ ਘੱਟ ਜਿਹੜੇ ਬੱਚੇ ਆ ਕਿ ਕਲੀ ਜਾ ਕੇ ਰਹਿੰਗੇ ਪਰ ਇਸ ਦੇ ਬਾਵਜੂਦ ਵੀ ਬੱਚੇ ਜਿਹੜੇ ਲਗਾਤਾਰ ਬਚਾਈ ਉਹਨਾਂ ਨੂੰ ਲੈ ਕੇ ਕਿਹਦਾ ਚੱਲ ਉਹਦੀ ਲਗਾਤਾਰ ਸਾਡੀ ਚੈਕਿੰਗ ਤੇ ਛੁੱਟੀ ਹੁੰਦੀ ਹੈ ਜੀ ਛੁੱਟੀ ਦਰੋਂ ਅਸੀਂ ਸਪੈਸ਼ਲ ਨਾਕਾਬੰਦੀ ਕਰਕੇ ਜਿਹੜੇ ਅੰਡਰਏ ਬੱਚੇ ਆ ਉਹਨਾਂ ਦਾ ਚਲਾਨ ਕਰਦੇ ਆ ਔਰ ਜਿਹੜਾ ਉਹਨਾਂ ਦਾ ਦੇਖਲਾ ਉਹ ਬਾਉਂਡ ਕਰਦੇ ਆ ਉਹਦਾ ਜਿਹੜਾ ਜੁਰਮਾਨਾ ਘੱਟੋ ਘੱਟ ਵੀ 25 ਤੋਂ ਲੈ ਕੇ 40-45 ਤੱਕ ਹੈ 3000 ਦਾ ਗਾਰਮੈਂਟਰ ਨੇ ਫਿਕਸ ਕੀਤਾ ਹੀ ਹੈ 45 ਤਾਂ ਉਹਦੇ ਵਿੱਚ ਮੰਨ ਲਓ ਬੀਮਾ ਨਹੀਂ ਹੈ ਉਹਦਾ ਪੋਲਿਊਸ਼ਨ ਨਹੀਂ ਹੈ ਉਹਦਾ ਨੰਬਰ ਪਲੇਟ ਨਹੀਂ ਹੈ ਉਹ 2-2 4-4 5-5000 ਰੁਪਏ ਜੁਰਮਾਨਾ ਵੱਧ ਕੇ ਕਰੀਬ 40-50000 ਦੇ ਕਰੀਬ ਚਲੇ ਜਾਂਦਾ ਇਸ ਕਰਕੇ ਮੇਰੇ ਇਸ ਜਿੰਨੇ ਵੀ ਬੱਚੇ ਪੜ ਰਹੇ ਹਨ ਅੰਡਰੇਜ ਉਹਨਾਂ ਦੇ ਪੇਰੈਂਟਸ ਨੂੰ ਬੇਨਤੀ ਆ ਵੀ ਤੁਸੀਂ ਇਹਨਾਂ ਨੂੰ ਨਾ ਨਿਕਲ ਦਿਓ ਅੰਡਰੇਜ ਜਿਨ੍ਹਾਂ ਕੋਲ ਲਾਇਸੈਂਸ ਨਹੀਂ ਬਣਿਆ ਜੇ ਦਿਓਗੇ ਤਾਂ ਤੁਹਾਨੂੰ ਜੁਰਮਾਨਾ ਤਾਂ ਭਰੇਗਾ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਸੁਪਨਾ ਹੈ ਕਿ ਜਿਹੜੇ ਸੜਕਾਂ ਤੇ ਦੁਰਘਟਨਾ ਹੋ ਰਹੀਆਂ ਉਹਦੇ ਵਿੱਚ ਬਹੁਤ ਮੋਤਾਂ ਦੀ ਐਵਰੇਜ ਵਧੀ ਹੋਈ ਹੈ ਉਸ ਨੂੰ ਘਟਾਉਣ ਦੀ ਖਾਤਰ ਹੀ ਉਹਨਾਂ ਨੇ ਇੱਕ ਸੜਕ ਸੁਰੱਖਿਆ ਫੋਰਸ ਤਿਆਰ ਕੀਤੀ ਹੈ ਐਕਸੀਡੈਂਟਰ ਦੌਰਾਨ ਤੁਰੰਤ ਹੀ ਉਸ ਜ਼ਖਮੀ ਨੂੰ ਹਸਪਤਾਲ ਪਹੁੰਚਾਇਆ ਜਾਂਦਾ ਹੈ ਕਿਸੇ ਲੜੀ ਦੇ ਵਿੱਚ ਮਾਨਯੋਗ ਡੀਜੀਪੀ ਸਾਹਿਬ ਤੇ ਸਾਡੇ ਡਾਕਟਰ ਪੱਗਿਆ ਜੈਨ ਐਸਐਸਪੀ ਸਾਹਿਬੀ ਟ੍ਰਾਫਿਕ </body> ਦੇ ਵਿਦਿਅਨ ਦੇ ਅਨੁਸਾਰ ਜਿਹੜੀ ਮੰਨ ਲਓ ਵਾਹਨ ਤੇ ਲੌਂਦੇ ਆ ਉਹਦੇ ਤੇ ਨੰਬਰ ਪਲੇਟ ਪ੍ਰੋਪਰ ਨਹੀਂ ਹੈ ਬੋਲਟ ਮੋਟਰਸਾਈਕਲ ਦਾ ਉਹਦਾ ਸਲੈਂਸਰ ਚੇਂਜ ਕੀਤਾ ਹੋਇਆ ਪਟਾਕੇ ਪਾਉਂਦੇ ਆ ਕਾਲੀਆਂ ਫਿਲਮਾਂ ਲਾਉਂਦੇ ਆ ਸੀਟ ਬਲਟਰੀ ਲਾ ਰਹੇ ਜਿਹੜੀ ਇੱਕ ਮੋਬਾਈਲ ਦੀ ਵਰਤੋਂ ਕਰੇ ਜਿਸ ਕਾਰਨਾ ਕਰਕੇ ਐਕਸੀਡੈਂਟ ਦੀ ਹੋਣ ਦੀ ਸੰਭਾਵਨਾ ਜ਼ਿਆਦਾ ਹੈ ਇਸ ਨੂੰ ਘੱਟ ਕਰਨ ਦੀ ਖਾਤਰ ਅਸੀਂ ਲਗਾਤਾਰ ਲੋਕਾਂ ਨੂੰ ਵੇਰ ਵੀ ਕਰ ਰਹੇ ਆ ਤੁਹਾਡੇ ਮਾਧਿਅਮ ਰਹੀਂ ਕਿ ਜੇਓ ਟ੍ਰੈਕ ਦੇ ਨਿਯਮ ਆ ਉਹ ਦੀ ਪਾਲਣਾ ਕਰੋ ਉਹਦੇ ਅਨੁਸਾਰ ਹੀ ਚਲੋ ਤੇ ਜਿਹੜੇ ਨਿਯਮ ਅਨੁਸਾਰ ਨਹੀਂ ਚੱਲ ਰਹੇ ਉਹਨਾਂ ਤੇ ਪੂਰੀ ਸ਼ਕਤੀ ਨਾਲ ਜੁਰਮਾਨੇ ਵੀ ਕਰ ਰਹੇ ਆ ਤੇ ਜੇ ਕੋਈ ਹੋਰ ਬਣਦੀ ਹੈ ਸਜ਼ਾ ਕ੍ਰਾਈਮ ਡੇਟਾ ਦੇ ਅਕਸਰ ਨੇ ਕੀਤਾ ਅਗਰਮ ਉਹਦੇ ਮੁਤਾਬਕ ਸਥਾਪਿਤ ਕੀਤਾ ਰਿਹਾ ਹੈ ਸਰ ਇਹ ਦਿਖਾਇਆ ਗਿਆ ਕਿ ਛੋਟੇ ਬੱਚੇ ਜਿਵੇਂ ਕਿ ਹੁਣ 8 ਸਾਲ ਤੋਂ ਉਹ ਵੀ ਪੰਜ ਸਾਲ ਤੋਂ 18 ਸਾਲ ਤੋਂ ਘਟੇ ਬੱਚੇ ਅਕਿੱਦਮ ਨਹੀਂ ਚਲਾ ਸਕਣਗੇ ਪਰ ਇਸ ਦੇ ਬਾਵਜੂਦ ਵੀ ਬੱਚੇ ਜਿਹੜੇ ਲਗਾਤਾਰ ਕ੍ਰਾਈਮ ਕਰਦੇ ਉਹਨਾਂ ਨੂੰ ਲੈ ਕੇ ਕਿੱਥੇ ਜਾਂਦੇ ਉਹਦੀ ਲਗਾਤਾਰ ਸਾਡੀ ਚੈਕਿੰਗ ਜਾਂ ਤੇ ਛੁੱਟੀ ਹੁੰਦੀ ਹੈ ਜੀ ਛੁੱਟੀ ਦਰੋਂ ਅਸੀਂ ਸਪੈਸ਼ਲ ਨਾਕਾਬੰਦੀ ਕਰਕੇ ਜਿਹੜੇ ਅੰਦਰ ਦੇ ਬੱਚੇ ਆ ਉਹਨਾਂ ਦਾ ਚਲਾਨ ਕਰਦੇ ਆ ਔਰ ਜਿਹੜਾ ਉਹਨਾਂ ਦਾ ਵੀ ਖਲਾ ਉਹ ਬਾਉਂਡ ਕਰਦੇ ਆ ਉਹਦੇ ਉਹਦਾ ਜਿਹੜਾ ਜੁਰਮਾਨਾ ਹੈ ਘੱਟੋ ਘੱਟ ਵੀ 25 ਤੋਂ ਲੈ ਕੇ 40-45 ਤੱਕ ਹੈ 35000 ਤਾਂ ਗਵਰਨਮੈਂਟ ਨੇ ਕੁੱਛ ਕੀਤਾ ਹੀ ਐ 45 ਤਾਂ ਉਹਦੇ ਵਿੱਚ ਮਨ ਲੋ ਬੀਮਾ ਨਹੀਂ ਹੈ ਉਹਦਾ ਪੋਲਿਊਸ਼ਨ ਨਹੀਂ ਹੈ ਉਹਦਾ ਨੰਬਰ ਪਲੇਟ ਨਹੀਂ ਹੈ ਉਹ 2-2 4-4 5-5000 ਰੁਪਏ ਜੁਰਮਾਨਾ ਵਧ ਕੇ ਕਰੀਬ 40-50000 ਦੇ ਕਰੀਬ ਚਲੇ ਜਾਂਦਾ ਇਸ ਕਰਕੇ ਮੇਰੇ ਇਸ ਜਿੱਲੇ ਵੀ ਬੱਚੇ ਪੜ ਰਹੇ ਹਨ ਅੰਡਰੇਜ ਉਹਨਾਂ ਦੇ ਪੇਰੈਂਟਸ ਨੂੰ ਬੇਨਤੀ ਆ ਵੀ ਤੁਸੀਂ ਇਹਨਾਂ ਨੂੰ ਨਾ ਵਿਕਲਦੇ ਹੋ ਅੰਡਰੇਜ ਜਿਨ੍ਹਾਂ ਕੋਲ ਲਾਇਸੈਂਸ ਨਹੀਂ ਬਣਿਆ ਜੇ ਦਿਓਗੇ ਤਾਂ ਤੁਹਾਨੂੰ ਜੁਰਮਾਨਾ ਤਾਂ ਪਹਿਲੇ ਹੀ